ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ ਕਿ ਉਹਨਾਂ ਨੇ ਕੁਝ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ। ਇਸ ਮਸਲੇ ਦੇ ਵਿੱਚ ਜਲੰਧਰ ਪੁਲਿਸ ਨੇ ਇੱਕ FIR ਦਰਜ ਕੀਤੀ ਸੀ ਕਿ ਇਸ ਵੀਡੀਓ ਦੇ ਨਾਲ ਛੇੜਛਾੜ ਕੀਤੀ ਹੈ, ਪਰ ਹੁਣ ਜਿਹੜੀ ਇਹ FIR ਦਰਜ ਹੋਈ, ਉਸ ਤੋਂ ਬਾਅਦ ਜਿਹੜੀ ਦਿੱਲੀ ਦੀ ਵਿਧਾਨ ਸਭਾ ਹੈ, ਕੜਾ ਨੋਟਿਸ ਲਿਆ ਹੈ। ਮੁਸ਼ਕਿਲ ਦੇ ਵਿੱਚ ਆ ਚੁੱਕੇ ਨੇ ਦਿੱਲੀ ਦੇ ਪੁਲਿਸ ਕਮਿਸ਼ਨਰ। ਭੁੱਲਰ ਸਾਹਿਬ, ਪੂਰੀ ਜਾਣਕਾਰੀ ਕੀ ਹੈ?
ਦੇਖੋ, ਅਸਲ ਦੇ ਵਿੱਚ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਇਸ ਸਮੇਂ ਦਿੱਲੀ ਵਿਧਾਨ ਸਭਾ ਦੀ ਮੈਂਬਰ ਅਤੇ ਵਿਰੋਧੀ ਧਿਰ ਦੇ ਨੇਤਾ ਵੀ ਆ। ਉਹ ਇੱਕ ਭਾਸ਼ਣ ਦੇ ਦੌਰਾਨ ਉਹਨਾਂ ਨੇ ਇਹੋ ਜਿਹੇ ਇਤਰਾਜ਼ਯੋਗ ਸ਼ਬਦ ਗੁਰੂ ਸਾਹਿਬਾਨ ਬਾਰੇ ਬੋਲੇ, ਜਿਸ ਕਰਕੇ ਪੂਰੇ ਦੇਸ਼ ਦੇ ਵਿੱਚ ਹੀ ਸਿਆਸੀ ਹੱਲਾ ਮਚਿਆ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਓ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਓ ਜਾਂ ਫਿਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਓ ਜਾਂ BJP ਦੇ ਵੱਲੋਂ ਗੱਲ ਕਰ ਲਓ, ਸਾਰੇ ਨੇ ਆਤਿਸ਼ੀ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਉਠਾਈ ਆ। ਲੇਕਿਨ ਇਸੇ ਦੌਰਾਨ ਹੀ ਇਕਬਾਲ ਸਿੰਘ ਨਾਮਕ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਜਲੰਧਰ ਪੁਲਿਸ ਜਾਂਚ ਇੱਕ ਦਿਨ ਦੇ ਵਿੱਚ ਹੀ ਕਰ ਦਿੰਦੀ ਹੈਗੀ ਹੈ ਕਿ ਇਸ ਵੀਡੀਓ ਦੇ ਨਾਲ ਛੇੜਛਾੜ ਕੀਤੀ ਗਈ ਆ, ਆਤਿਸ਼ੀ ਨੇ ਕੋਈ ਸ਼ਬਦ ਅਜਿਹਾ ਬੋਲਿਆ ਹੀ ਨਹੀਂ ਗਿਆ। ਜਲੰਧਰ ਪੁਲਿਸ ਨੇ ਮੁਕੱਦਮਾ ਵੀ ਦਰਜ ਕੀਤਾ ਤੇ ਨਾਲੇ ਕਿਹਾ ਕਿ ਉਹਨਾਂ ਨੇ ਜਾਂਚ ਕਰਵਾਈ ਸੀ, ਜਿਹੜੀ ਪੰਜਾਬ ਸਟੇਟ ਦੀ ਫੋਰੈਂਸਿਕ ਲੈਬਾਰਟਰੀ ਆ ਉੱਥੋਂ ਜਾਂਚ ਕਰਵਾਈ ਸੀ। ਉਸ ਜਾਂਚ ਦੇ ਵਿੱਚ ਕਿਤੇ ਵੀ ਅਜਿਹਾ ਸ਼ਬਦ ਨਹੀਂ ਵਰਤਿਆ ਗਿਆ, ਜਿਸ ਨੂੰ ਲੈ ਕੇ ਪੰਜਾਬ ਹੀ ਦੇ ਤੇ ਦਿੱਲੀ ਦੇ ਵਿੱਚ ਸਿਆਸੀ ਜਿਹੜਾ ਨਾ ਹਲਚਲ ਮੱਚੀ ਹੋਈ ਆ। ਹੁਣ ਜਦੋਂ ਜਲੰਧਰ ਪੁਲਿਸ ਮੁਕੱਦਮਾ ਦਰਜ ਕਰ ਦਿੰਦੀ ਤੇ ਦਿੱਲੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉੱਠਦਾ, ਤੇ ਹੁਣ ਦਿੱਲੀ ਵਿਧਾਨ ਸਭਾ ਜਲੰਧਰ ਦੀ ਪੁਲਿਸ ਕਮਿਸ਼ਨਰ Dhanpreet Kaur ਦੇ ਖਿਲਾਫ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਦਿੱਲੀ ਵਿਧਾਨ ਸਭਾ ਵੱਲੋਂ ਮਤਾ ਪਾਸ ਕੀਤਾ ਗਿਆ ਕਿ ਮਾਮਲਾ ਪ੍ਰਿਵਿਲੇਜ ਕਮੇਟੀ ਨੂੰ ਸੌਂਪਿਆ ਜਾਂਦਾ, ਤੇ ਹੁਣ ਦਿੱਲੀ ਵਿਧਾਨ ਸਭਾ ਜਲੰਧਰ ਦੀ ਪੁਲਿਸ ਕਮਿਸ਼ਨਰ ਨੂੰ ਤਲਬ ਕਰਨਗੇ। ਪੂਰੀ ਖਬਰ ਜਿਹੜੀ ਦਿੱਲੀ ਤੋਂ ਸਾਹਮਣੇ ਆਈ ਹੈ ਕਿ ਵਿਧਾਨ ਸਭਾ ਦਿੱਲੀ ਦੇ ਸਪੀਕਰ ਵਿਜੇਂਦਰ ਗੁਪਤਾ ਦੇ ਸਾਹਮਣੇ ਇਹ ਗੱਲ ਉੱਠੀ ਸੀ। ਉਹਦੇ ਚ ਕਿਹਾ ਗਿਆ ਕਿ ਇੱਕ MLA ਨੇ ਅਭੇ ਵਰਮਾ ਵੱਲੋਂ ਇਹ ਮੁੱਦਾ ਉਠਾਇਆ ਗਿਆ ਸੀ ਕਿ ਇਹ ਸਦਨ ਦੀ ਜਿਹੜੀ ਪ੍ਰਿਵਿਲੇਜ ਦਾ ਜਿਹੜਾ ਵਾ ਉਲੰਘਣਾ ਹੋਈ ਆ ਤੇ ਇਹ ਕੇਸ ਬਣਦਾ। ਜਿਸ ਵੀਡੀਓ ਦੇ ਆਧਾਰ ਤੇ ਜਲੰਧਰ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਗਿਆ, ਉਹ ਸਦਨ ਦੇ ਅੰਦਰ ਦੀ ਰਿਕਾਰਡਿੰਗ ਆ, ਸਦਨ ਦੀ ਪ੍ਰਾਪਰਟੀ ਆ। ਇਸ ਵੀਡੀਓ ਤੇ ਇਸ ਤਰ੍ਹਾਂ ਦੀ ਕਾਰਵਾਈ ਕਰਨਾ ਤੇ ਦਿੱਲੀ ਦੇ ਮੰਤਰੀ ਦੇ ਖਿਲਾਫ ਜਲੰਧਰ ਦੇ ਵਿੱਚ ਮੁਕੱਦਮਾ ਦਰਜ ਕਰਨਾ, ਇਹ ਮਾਮਲਾ ਬਹੁਤ ਹੀ ਗੰਭੀਰ ਵਿਸ਼ਾ। ਇਸ ਸੰਬੰਧ ਵਿੱਚ ਜਲੰਧਰ ਦੇ ਪੁਲਿਸ ਕਮਿਸ਼ਨਰ ਦੇ ਵਿਰੁੱਧ ਪ੍ਰਿਵਿਲੇਜ ਕਮੇਟੀ ਦਾ ਸਿੱਧਾ ਉਹਦੇ ਵੱਲੋਂ ਇਹ ਕਾਰਵਾਈ ਬਣਦੀ, ਜਿਸ ਕਰਕੇ ਉਹ ਜਲੰਧਰ ਪੁਲਿਸ ਨੇ ਸਦਨ ਦੀ ਜਿਹੜਾ ਵਾ ਵਿਸ਼ੇਸ਼ ਜਿਹੜੀ ਪ੍ਰਿਵਿਲੇਜ ਕਮੇਟੀ ਉਹਦੀ ਉਲੰਘਣਾ ਕੀਤੀ ਹੈ, ਜਿਸ ਕਰਕੇ ਜਲੰਧਰ ਪੁਲਿਸ ਦੇ ਖਿਲਾਫ ਕੇਸ ਬਣਦਾ।
ਉਹਨਾਂ ਇਹ ਵੀ ਕਿਹਾ ਕਿ ਸਦਨ ਦੇ ਅੰਦਰਲੀ ਜਿਹੜੀ ਰਿਕਾਰਡਿੰਗ ਆ ਉਹ ਕੇਵਲ ਸਦਨ ਦੀ ਹੁੰਦੀ ਹੈ, ਕਿਸੇ ਹੋਰ ਦੀ ਨਹੀਂ ਹੁੰਦੀ। ਅਜਿਹੇ ਵਿੱਚ ਇਹ ਪ੍ਰਸ਼ਨ ਬਹੁਤ ਹੀ ਸਵਾਲ ਖੜੇ ਕਰਦਾ ਕਿ ਜਲੰਧਰ ਪੁਲਿਸ ਨੇ ਕਿਸ ਆਧਾਰ ਤੇ ਮਾਮਲਾ ਦਰਜ ਕੀਤਾ ਤੇ ਨਾ ਹੀ ਦਿੱਲੀ ਵਿਧਾਨ ਸਭਾ ਦੇ ਨਾਲ ਸੰਪਰਕ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਸਦਨ ਇਸ ਗੱਲ ਦਾ ਵੀ ਨੋਟਿਸ ਲੈਂਦਾ ਤੇ ਪੁਲਿਸ ਕਮਿਸ਼ਨਰ ਜਲੰਧਰ ਦੇ ਵਿਰੁੱਧ ਜਿਹੜੀ ਜ਼ਰੂਰੀ ਕਾਰਵਾਈ ਵੀ ਕਰੇਗਾ ਅਤੇ ਸਦਨ ਦੀ ਪ੍ਰਾਪਰਟੀ ਦੇ ਨਾਲ ਨਾਲ ਇਹ ਉਹਨਾਂ ਨੇ ਬਹੁਤ ਹੀ ਜਿਹੜਾ ਵਾ ਦਿੱਲੀ ਵਿਧਾਨ ਸਭਾ ਦੀ ਅੰਦਰੂਨੀ ਕਾਰਵਾਈ ਤੇ ਦਖਲ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਇਹ ਵੀਡੀਓ ਸਦਨ ਦੀ ਪ੍ਰਾਪਰਟੀ ਹੈ ਅਤੇ ਇਸ ਦੀ ਰਿਕਾਰਡਿੰਗ ਸਦਨ ਵਿੱਚ ਹੋਈ ਤੇ ਵਿਰੋਧੀਆਂ ਦੀ ਮੰਗ ਤੇ ਇਹ ਮਾਮਲਾ ਫੋਰੈਂਸਿਕ ਸਾਇੰਸ ਜਿਹੜਾ ਵਾ ਲੈਬੋਰਟਰੀ ਨੂੰ ਭੇਜਿਆ ਗਿਆ ਤਾਂ ਕਿ ਉਸ ਦੀ ਸੰਤੁਸ਼ਟੀ ਹੋ ਸਕੇ। ਪਰ ਉਹਨਾਂ ਇਹ ਕਿਹਾ ਕਿ ਸਦਨ ਦੀ ਕਾਰਵਾਈ ਹੋਣ ਨੂੰ ਇਸ ਨੂੰ ਟੈਂਪਰਡ ਕਹਿਣਾ ਇਹ ਸਦਨ ਦੀ ਮਰਿਆਦਾ ਦੇ ਖਿਲਾਫ ਆ। ਇਹਦੇ 'ਚ ਉਹਨਾਂ ਕਿਹਾ ਕਿ ਕਨਸਪੀਰੇਸੀ ਹੋ ਸਕਦੀ ਹੈ ਔਰ ਇਹਦੇ 'ਚ ਲੋਕ ਇਨਵੋਲਵ ਹੋਣ ਔਰ ਉਹਨਾਂ ਦੇ ਖਿਲਾਫ ਸਦਨ ਹੀ ਸਖਤ ਕਾਰਵਾਈ ਕਰੇਗਾ ਤੇ ਸਦਨ ਇਸ ਪੂਰੇ ਮਾਮਲੇ ਦੀ ਹੁਣੇ ਉਹਨਾਂ ਨੇ ਨੋਟਿਸ ਲੈ ਲਿਆ ਤੇ ਲਾਜ਼ਮੀ ਤੌਰ ਤੇ ਕਿਉਂਕਿ ਮਾਮਲਾ ਕਾਫੀ ਵੱਧ ਜਾ ਰਿਹਾ ਕਿ ਦਿੱਲੀ ਦਾ ਮਸਲਾ ਸੀ ਤੇ ਜਲੰਧਰ ਪੁਲਿਸ ਨੇ ਕੇਸ ਰਜਿਸਟਰਡ ਕਰ ਦਿੱਤਾ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ, ਕਿਉਂਕਿ ਆਤਿਸ਼ੀ ਕਿਉਂਕਿ aam aadmi party ਦੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਰਹਿ ਚੁੱਕੀ ਆ ਔਰ ਦੂਜੀ ਗੱਲ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਆ ਔਰ aam aadmi party ਦੀ ਸਰਕਾਰ ਨੇ ਹੀ ਮੰਨਿਆ ਜਾ ਰਿਹਾ ਕਿ ਇਹ ਕੇਸ ਜਲੰਧਰ ਦੇ ਵਿੱਚ ਰਜਿਸਟਰਡ ਕਰਵਾਇਆ ਹੋਊਗਾ, ਕੋਈ ਇਕਬਾਲ ਸਿੰਘ ਨਾਮਕ ਵਿਅਕਤੀ ਖੜਾ ਕੀਤਾ ਹੋਊਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੇ ਉਹਦੀ ਸ਼ਿਕਾਇਤ ਤੇ ਜਲੰਧਰ ਪੁਲਿਸ ਨੇ ਕੇਸ ਰਜਿਸਟਰ ਕਰ ਦਿੱਤਾ, ਜਦ ਕਿ ਮਸਲਾ ਦਿੱਲੀ ਦਾ ਸੀ ਤੇ ਦਿੱਲੀ ਦਾ ਜਿਹੜਾ ਮਸਲਾ ਹੋਵੇ ਉਹ ਵਿਧਾਨ ਸਭਾ ਦਾ ਮਸਲਾ ਹੋਵੇ, ਉਹਦੇ ਪੰਜਾਬ ਦੇ ਵਿੱਚ ਕੇਸ ਕਿਵੇਂ ਰਜਿਸਟਰਡ ਹੋ ਗਿਆ, ਇਹਨੂੰ ਲੈ ਕੇ ਹੀ ਦਿੱਲੀ ਵਿਧਾਨ ਸਭਾ ਨੇ ਰੈਜੂਲੇਸ਼ਨ ਪਾਸ ਕਰ ਦਿੱਤਾ ਔਰ ਜਿਹੜੇ ਜਲੰਧਰ ਪੁਲਿਸ ਦੇ ਕਮਿਸ਼ਨਰ ਨੇ Dhanpreet Kaur, ਉਹਦੇ ਖਿਲਾਫ ਦਿੱਲੀ ਵਿਧਾਨ ਸਭਾ ਨੇ ਕਾਰਵਾਈ ਕਰਨ ਦਾ ਜਿਹੜਾ ਵਾ ਐਲਾਨ ਕਰ ਦਿੱਤਾ। ਜੀ,
ਪਰ ਵੱਡੀ ਗੱਲ ਇਹ ਹੈ ਕਿ ਪਹਿਲਾਂ ਤਾਂ ਜਲੰਧਰ ਪੁਲਿਸ ਨੇ ਦਿੱਲੀ ਦੇ ਮੰਤਰੀ ਕਪਿਲ ਮਿਸ਼ਰਾ ਉੱਤੇ ਮੁਕੱਦਮਾ ਦਰਜ ਕੀਤਾ, ਉਸ ਤੋਂ ਬਾਅਦ ਦਿੱਲੀ ਦੀ ਵਿਧਾਨ ਸਭਾ ਨੇ ਜਿਹੜਾ ਨੋਟਿਸ ਲਿਆ ਉਹ ਸੀਪੀ ਜਲੰਧਰ ਦੇ ਖਿਲਾਫ ਲਿਆ ਹੈ। ਕਿ ਹੁਣ ਜਿਹੜਾ ਇਹ ਬੇਲੋੜੀ ਸਿਆਸਤ ਤੁਹਾਨੂੰ ਲੱਗਦੀ ਹੈ ਕਿ ਇਹ ਇੱਥੇ ਤੱਕ ਨੌਬਤ ਜਾਣੀ ਚਾਹੀਦੀ ਸੀਗੀ ਜਿੱਥੇ ਤੱਕ ਚਲੀ ਗਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਤੇ ਗੱਲ ਹੈ ਕਿ ਦਿੱਲੀ ਦੇ ਵਿੱਚ ਇਹ ਦਿੱਲੀ ਵਿਧਾਨ ਸਭਾ ਦੀ ਕਾਰਵਾਈ ਸੀ, ਉਸ ਕਾਰਵਾਈ ਦਾ ਪੰਜਾਬ ਦੇ ਵਿੱਚ ਕੇਸ ਰਜਿਸਟਰ ਕਰਨਾ ਹੀ ਕਾਨੂੰਨੀ ਤੌਰ ਤੇ ਗਲਤ ਹੈ। ਹਾਲਾਂਕਿ ਕਿਉਂਕਿ ਪੰਜਾਬ ਵਿੱਚ aam aadmi party ਦੀ ਸਰਕਾਰ ਤੇ ਆਤਿਸ਼ੀ ਦੇ ਨਾਲ ਨਾਲ aam aadmi party ਖਾਸ ਕਰਕੇ ਸਵਾਲ ਖੜੇ ਹੋਏ ਸੀ bhagwant mann ਦੇ ਖਿਲਾਫ ਵੀ ਲੋਕਾਂ ਨੇ ਕਿਹਾ ਸੀ ਕਿ ਤੁਹਾਡੀ ਇੱਕ ਪਾਸੇ ਗੁਰੂ ਸਾਹਿਬਾਨ ਬਾਰੇ ਤੁਸੀਂ ਸ਼ਤਾਬਦੀ ਮਨਾਈ, ਦੂਜੇ ਪਾਸੇ ਗੁਰੂ ਸਾਹਿਬਾਨ ਬਾਰੇ ਤੁਹਾਡੀ ਹੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੇ ਬਹੁਤ ਹੀ ਵਿਧਾਨ ਸਭਾ ਦੇ ਵਿੱਚ ਇਤਰਾਜ਼ਯੋਗ ਸ਼ਬਦ ਬੋਲੇ, ਇਹ ਇਲਜ਼ਾਮ ਲੱਗੇ ਸਨ। ਹੁਣ ਦਿੱਲੀ ਵਿਧਾਨ ਸਭਾ ਦਾ ਮਸਲਾ ਪੰਜਾਬ ਜਿਹੜਾ ਰਜਿਸਟਰ ਕੀਤਾ ਗਿਆ, ਉਹਨੂੰ ਲੈ ਕੇ ਹੀ ਦਿੱਲੀ ਵਿਧਾਨ ਸਭਾ ਨੇ ਫਿਰ ਸਖਤ ਰੁਖ ਅਪਣਾਇਆ ਗਾ।
ਸਿਆਸਤ ਬੇਲੋੜੀ ਹੋ ਸਕਦੀ, ਲੇਕਿਨ ਕਾਨੂੰਨ ਨੂੰ ਆਪਣੇ ਹਿਸਾਬ ਦੇ ਨਾਲ ਕੰਮ ਕਰਨਾ ਚਾਹੀਦਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਦਿੱਲੀ ਦੇ ਵਿੱਚ ਹੀ ਅਗਰ ਇਹ ਸੀ ਕਿ ਆਤਿਸ਼ੀ ਦਿੱਲੀ ਦੇ ਵਿੱਚ ਹੀ ਕਹਿ ਸਕਦੀ ਸੀ ਵਿਧਾਨ ਸਭਾ ਦੇ ਵਿੱਚ ਕਿ ਮੇਰੀ ਜਿਹੜੀ ਵੀਡੀਓ ਆ ਵਾਇਰਲ ਹੋ ਰਹੀ ਆ, ਉਹਦੀ ਨਿਰਪੱਖ ਜਾਂਚ ਕਰਵਾਈ ਜਾਵੇ। ਹੁਣ ਕਿਉਂਕਿ ਕਪਿਲ ਮਿਸ਼ਰਾ ਜੋ ਦਿੱਲੀ ਦੇ ਵਿੱਚ ਇਸ ਸਮੇਂ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਉਹ ਕਿਸੇ ਵੇਲੇ aam aadmi party ਦੇ ਬੜੇ ਧਾਕੜ ਲੀਡਰ ਰਹੇ ਹੈਗੇ ਨੇ ਔਰ ਹੋ ਸਕਦਾ ਕਿ ਉਹਨਾਂ ਦੇ ਨਾਲ aam aadmi party ਦਾ ਕੋਈ ਆਪਣਾ ਸਿਆਸੀ ਸ਼ਰੀਕਾ ਹੋਵੇ। ਇਸੇ ਕਰਕੇ ਬੜੀ ਇੱਕ ਕਾਨੂੰਨੀ ਪ੍ਰਕਿਰਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਜਲੰਧਰ ਪੁਲਿਸ ਨੇ ਕਪਿਲ ਮਿਸ਼ਰਾ ਨੇ ਜੋ ਟਵੀਟ ਕੀਤਾ ਸੀ, ਉਸ ਟਵੀਟ ਦੀ ਵੀਡੀਓ ਹੀ ਲੋਡ ਕਰਕੇ ਹੀ ਉਹਦੀ ਜਾਂਚ ਕਰਵਾਈ। ਇਸ ਕਰਕੇ ਕਪਿਲ ਮਿਸ਼ਰਾ ਦੇ ਖਿਲਾਫ ਕੇਸ ਰਜਿਸਟਰ ਕਰ ਦਿੱਤਾ, ਜਿਹਦੇ ਇਹਦੇ ਵਿੱਚ aam aadmi party ਦੀ ਸਿਆਸਤ ਵੀ ਦਿਖਾਈ ਦੇ ਰਹੀ ਹੈ ਕਿ ਕਪਿਲ ਮਿਸ਼ਰਾ ਦੇ ਖਿਲਾਫ ਕੇਸ ਰਜਿਸਟਰ ਕਰਨਾ ਸਾਫ਼ ਤਰ੍ਹਾਂ ਦੇ ਜਿਹੜੀ ਸਿਆਸਤ ਸਮਝੀ ਜਾ ਸਕਦੀ ਹੈ। ਸਵਾਲ ਹੈ ਕਿ ਇਹ ਜੇ ਸਭ ਤੋਂ ਵੱਡੇ ਕਿ ਹੁਣ ਦਿੱਲੀ ਵਿਧਾਨ ਸਭਾ ਕੀ ਕਿਸੇ ਦੂਜੇ ਸਟੇਟ ਦੇ ਪੁਲਿਸ ਅਫਸਰ ਨੂੰ ਬੁਲਾ ਸਕਦੀ ਹੈ?
ਭੁੱਲਰ ਸਾਹਿਬ ਜੀ,
ਇਹ ਆਪਣੇ ਇੱਕ ਵਿਧਾਨ ਸਭਾ ਦੇ ਰੂਲ ਹੋਣਗੇ। ਉਹ ਹੁਣ ਗੱਲ ਹੈ ਕਿ ਇਸ ਮਸਲੇ ਤੇ ਹੁਣ ਸਿਆਸਤ ਹੋਰ ਅੱਗੇ ਵਧੇਗੀ।
ਭੁੱਲਰ ਸਾਹਿਬ, ਇਹ ਪਹਿਲੀ ਵਾਰ ਨਹੀਂ ਹੈ ਜਦੋਂ ਦਿੱਲੀ ਦੀ ਬੀਜੇਪੀ ਦੇ ਨਾਲ aam aadmi party ਦਾ ਪੇਚਾ ਨਾ ਪਿਆ ਹੋਵੇ। ਤੇਜਿੰਦਰ ਬੱਗਾ ਦੀ ਗੱਲ ਕਰ ਲਈਏ, ਅਲਕਾ ਲਾਂਬਾ ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਕੁਮਾਰ ਵਿਸ਼ਵਾਸ ਦੀ, ਤਿੰਨੋਂ ਮਸਲਿਆਂ ਦੇ ਵਿੱਚ ਚੰਗੀ ਤਰ੍ਹਾਂ ਝਾੜ ਝੰਬ ਹੋਈ ਸੀ ਪੰਜਾਬ ਪੁਲਿਸ ਦੀ।
ਦੇਖੋ ਬਿਲਕੁਲ, ਕਿਉਂਕਿ ਸਵਾਲ ਹੈ ਕਿ ਜਿਹੜੇ ਦਿੱਲੀ ਦੀ ਲੜਾਈ ਹੈ ਉਹ ਪੰਜਾਬ 'ਚ ਆ ਕੇ ਖੇਡੀ ਜਾ ਰਹੀ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਵੀ ਜਿਹੜੇ ਕੁਮਾਰ ਵਿਸ਼ਵਾਸ, ਉਹ ਵੀ aam aadmi party ਦੇ ਖਾਸ ਸੀ, ਫਾਊਂਡਰ ਮੈਂਬਰ ਸੀ, ਉਹ ਨਾਰਾਜ਼ ਹੋਏ ਤੇ ਉੱਥੇ ਉਹਨਾਂ ਦੇ ਖਿਲਾਫ ਪੰਜਾਬ 'ਚ ਕੇਸ ਰਜਿਸਟਰ ਕਰ ਦਿੱਤਾ ਗਿਆ। ਫਿਰ ਅਲਕਾ ਲਾਂਬਾ, ਉਹ aam aadmi party ਦੇ ਲੀਡਰਾਂ ਦੇ ਖਿਲਾਫ ਬੋਲਦੇ ਸੀ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਇੱਕ ਤਜਿੰਦਰਪਾਲ ਸਿੰਘ ਬੱਗਾ ਸੀ ਬੀਜੇਪੀ ਦਾ ਯੂਥ ਆਗੂ, ਉਹ ਖਿਲਾਫ ਬੋਲਦੇ ਸੀ, ਪੰਜਾਬ 'ਚ ਕੇਸ ਰਜਿਸਟਰ ਕਰਤਾ। ਮਤਲਬ ਦਿੱਲੀ ਦੀ ਲੜਾਈ ਪੰਜਾਬ ਦੇ ਵਿੱਚ ਵਰਤੀ ਜਾ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਆ ਔਰ ਪੰਜਾਬ ਪੁਲਿਸ ਦੇ ਅਧਿਕਾਰੀ ਬਿਨਾਂ ਸੋਚੇ ਬਿਨਾਂ ਵਾਚੇ ਹੀ ਦਿੱਲੀ ਲੀਡਰਾਂ ਦੇ ਖਿਲਾਫ ਮੁਕੱਦਮੇ ਦਰਜ ਕਰ ਰਹੇ। ਇਹ ਪਹਿਲਾਂ ਕਦੀ ਇੱਦਾਂ ਨਹੀਂ ਸੁਣਿਆ ਸੀ ਕਿ ਇੱਕ ਲੀਡਰ ਦਾ ਦੂਜੇ ਸਟੇਟ ਦੇ ਵਿੱਚ ਜਾ ਕੇ ਅਜਿਹੇ ਮਸਲਿਆਂ ਦੇ ਵਿੱਚ ਕੇਸ ਰਜਿਸਟਰਡ ਹੁੰਦੇ। ਹਾਂ, ਜਦੋਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਜਾਂ ਕੁਛ ਇਸ ਤਰ੍ਹਾਂ ਦੇ ਮਸਲੇ ਉਦੋਂ ਜ਼ਰੂਰ ਹੋ ਜਾਂਦੇ, ਲੇਕਿਨ ਜਿਹੜੇ ਦਿੱਲੀ ਵਿਧਾਨ ਸਭਾ ਦਾ ਮਸਲਾ ਹੋਵੇ ਜਾਂ ਦਿੱਲੀ ਦੇ ਲੀਡਰ ਹੋਣ, ਉਹਨਾਂ ਦੇ ਖਿਲਾਫ ਪੰਜਾਬ ਦੇ ਵਿੱਚ ਜਿਹੜੇ ਕੇਸ ਰਜਿਸਟਰਡ ਹੋ ਰਹੇ ਨੇ, ਇਹਦਾ ਸਪਸ਼ਟ ਹੈ ਕਿ aam aadmi party ਦਿੱਲੀ ਦੇ ਜਿਹੜੇ ਸਿਆਸੀ ਮਸਲੇ ਨੇ ਉਹ ਪੰਜਾਬ ਪੁਲਿਸ ਨੂੰ ਵਰਤ ਰਹੀ ਹੈ ਜਾਂ ਪੰਜਾਬ ਪੁਲਿਸ ਪੰਜਾਬ ਨੂੰ ਦੇ ਵਿੱਚ ਕੀ ਨਾ ਸਿਆਸਤ ਕੀਤੀ ਜਾ ਰਹੀ ਹੈ। ਹੁਣ ਦੇਖਦੇ ਕਿ ਇਸ ਮਸਲੇ ਦੇ ਵਿੱਚ ਸਿਆਸਤ ਅੱਗੇ ਕਿੰਨੀ ਹੋਰ ਵੱਧਦੀ, ਕੀ ਜਿਹੜਾ ਵਾ ਇਹਨੂੰ ਜਦੋਂ ਕਿ ਇੱਕ ਸਟੇਟ ਦਿੱਲੀ ਵਿਧਾਨ ਸਭਾ ਕੀ ਦੂਜੇ ਸਟੇਟ ਦੇ ਕਿਸੇ ਅਧਿਕਾਰੀ ਨੂੰ ਤਲਬ ਕਰ ਸਕਦੀ ਹੈ। ਇਹ ਆਪਣੇ ਆਪ 'ਚ ਜਿਹੜੇ ਮਾਹਿਰ ਨੇ, ਵਿਧਾਨਿਕ ਮਾਹਿਰ, ਉਹ ਦੇਖ ਸਕਦੇ ਨੇ ਕਿ ਇਸ ਮਸਲੇ ਦੇ ਵਿੱਚ ਕੀ ਕਰ ਸਕਦੇ। ਹਾਂ, ਹੋ ਸਕਦਾ ਕਿ ਦਿੱਲੀ ਵਿਧਾਨ ਸਭਾ ਰੈਜੂਲੇਸ਼ਨ ਪਾਸ ਕਰਕੇ ਭਾਰਤ ਸਰਕਾਰ ਨੂੰ ਭੇਜ ਸਕਦੀ ਹੋਵੇ, ਕਿਉਂਕਿ ਇੱਕ Dhanpreet Kaur ਹੁਣੀ IPS officer ਸਨ, IPS officer ਹਨ। ਅਜਿਹੀ ਸਥਿਤੀ ਦੇ ਵਿੱਚ ਉਹ ਵੀ ਲਾਜ਼ਮੀ ਤੌਰ ਤੇ ਜਦੋਂ ਇੱਦਾਂ ਦੇ ਅਫਸਰਾਂ ਦੀਆਂ ਮਨਮਰਜ਼ੀਆਂ ਅਦਾਲਤ ਸਾਬਤ ਕਰ ਦੇਣ, ਵਿਧਾਨ ਸਭਾ ਜਿਵੇਂ ਉਹਨੇ ਕਿਹਾ ਕਿ ਮਨਮਰਜ਼ੀ ਹੈ, ਦਿੱਲੀ ਦੇ ਮਸਲਿਆਂ ਦੇ ਵਿੱਚ ਜਲੰਧਰ ਪੁਲਿਸ ਨੇ ਦਖਲ ਦਿੱਤਾ, ਇਸ ਕਰਕੇ ਹੋਰ ਵੀ ਮੁਸੀਬਤ ਹੋ ਸਕਦੀ ਹੈਗੀ। ਲੇਕਿਨ ਫਿਲਹਾਲ ਦੇਖਦੇ ਕਿ ਇਹਦੀ ਜਿਹੜੀ ਸਿਆਸਤ ਅੱਗੇ ਕਿਵੇਂ ਵੱਧਦੀ, ਕਿਉਂਕਿ ਜਿਹੜਾ ਸਪਸ਼ਟ ਕਰ ਦਿੱਤਾ ਦਿੱਲੀ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ ਨੇ, ਉਹਨਾਂ ਨੇ ਕਹਿ ਦਿੱਤਾ ਕਿ ਜਲੰਧਰ ਪੁਲਿਸ ਕਮਿਸ਼ਨਰ ਵਿਰੁੱਧ ਕੇਸ ਜਿਹੜਾ ਵਿਸ਼ੇਸ਼ ਹੈ, ਇਹ ਅਧਿਕਾਰਾਂ ਦੀ ਉਲੰਘਣਾ ਦਾ ਮਾਮਲਾ ਬਣਦਾ। ਜਿਸ ਵੀਡੀਓ ਤੇ FIR ਆਧਾਰਿਤ ਹੈ, ਉਹ ਸਦਨ ਦੇ ਅੰਦਰੋਂ ਇੱਕ ਰਿਕਾਰਡਿੰਗ ਅਤੇ ਸਦਨ ਦੀ ਜਾਇਦਾਦ ਹੈ। ਇਸ ਵੀਡੀਓ ਤੇ ਹੀ ਕਾਰਵਾਈ ਕਰਨਾ ਤੇ ਮੰਤਰੀ ਵਿਰੁੱਧ ਮੁਕੱਦਮਾ ਦਰਜ ਕਰਨਾ ਗੰਭੀਰ ਮਾਮਲਾ ਵਾ। ਇਸ ਸਬੰਧ ਵਿੱਚ ਜਲੰਧਰ ਦੀ ਪੁਲਿਸ ਕਮਿਸ਼ਨਰ Dhanpreet Kaur ਦੇ ਵਿਰੁੱਧ ਜਿਹੜਾ ਵਾ ਇਹ ਵਿਸ਼ੇਸ਼ਾਧਿਕਾਰ ਦੀ ਉਲੰਘਣਾ ਦਾ ਸਪਸ਼ਟ ਮਾਮਲਾ ਬਣਦਾ ਤੇ ਸਦਨ ਦੇ ਅੰਦਰੋਂ ਦੀ ਰਿਕਾਰਡਿੰਗ ਸਿਰਫ ਸਦਨ ਦੀ ਪ੍ਰਾਪਰਟੀ ਹੁੰਦੀ, ਕਿਸੇ ਹੋਰ ਦੀ ਨਹੀਂ। ਇਸ ਲਈ ਸਵਾਲ ਹੈ ਕਿ ਇਹ ਮਾਮਲਾ ਕਿਸ ਆਧਾਰ ਤੇ ਦਰਜ ਕੀਤਾ ਗਿਆ ਔਰ ਉਹ ਬਹੁਤ ਹੀ ਮਹੱਤਵਪੂਰਨ ਹੈ। ਤੇ ਸਦਨ ਨੇ ਇਸ ਗੱਲ ਦਾ ਨੋਟਿਸ ਲਿਆ ਕਿ ਸਦਨ ਦੀ ਜਾਇਦਾਦ ਨੂੰ ਗਲਤ ਢੰਗ ਦੇ ਨਾਲ ਦਖਲ ਜਲੰਧਰ ਪੁਲਿਸ ਨੇ ਦਿੱਤਾ ਗਿਆ, ਜਿਸ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਦੀ। ਪਰ ਜਲੰਧਰ ਪੁਲਿਸ ਨੇ ਬੜੇ ਧਿਆਨ ਦੇ ਨਾਲ ਇਹ ਗੱਲ ਕੀਤੀ ਹੈ ਕਿ ਉਹਨਾਂ ਨੇ ਜਿਹੜਾ ਕਪਿਲ ਮਿਸ਼ਰਾ ਵਾ, ਹਾਲਾਂਕਿ ਹਜ਼ਾਰਾਂ ਲੋਕਾਂ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਜਿੱਦਾਂ ਦੀ ਦਿੱਲੀ ਵਿਧਾਨ ਸਭਾ ਦਾ ਰੌਲਾ ਪਿਆ ਪਰ ਇਹਨਾਂ ਕਪਿਲ ਮਿਸ਼ਰਾ ਦੇ ਟਵੀਟ ਦੀ ਹੀ ਵੀਡੀਓ ਉਹਨਾਂ ਨੇ ਜਲੰਧਰ ਪੁਲਿਸ ਨੇ ਪਹਿਲਾਂ ਡਾਊਨਲੋਡ ਫਿਰ ਅਪਲੋਡ ਕਰਕੇ ਫਿਰ ਸਟੇਟ ਫੋਰੈਂਸਿਕ ਲੈਬੋਰਟਰੀ ਨੂੰ ਭੇਜੀ ਹੈ ਤੇ ਉੱਥੋਂ ਹੀ ਉਹਨਾਂ ਨੇ ਸਟੇਟ ਫੋਰੈਂਸਿਕ ਲੈਬੋਰਟਰੀ ਨੇ ਕਿਹਾ, ਜਿਹੜਾ ਜਲੰਧਰ ਪੁਲਿਸ ਨੇ ਪ੍ਰੈਸ ਨੋਟ ਜਾਰੀ ਕੀਤਾ ਹੈਗਾ ਕਿ ਆਤਿਸ਼ੀ ਨੇ ਜਿਹੜਾ ਗੁਰੂ ਸ਼ਬਦ ਦਾ ਇਸਤੇਮਾਲ ਹੀ ਨਹੀਂ ਕੀਤਾ, ਜਿਸ ਗੱਲ ਤੇ ਦੇਸ਼ ਭਰ ਦੇ ਵਿੱਚ ਸਿਆਸਤ ਹੋ ਰਹੀ ਹੈ।
ਜੀ,
ਹੁਣ ਜਿਵੇਂ ਜਲੰਧਰ ਦੇ ਵਿੱਚ ਪੁਲਿਸ ਮੁਕੱਦਮਾ ਦਰਜ ਆ, ਹੋ ਸਕਦਾ ਵਾ ਕਿ ਇਵੇਂ ਹੀ ਦਿੱਲੀ ਵਿਧਾਨ ਸਭਾ ਰੈਜੂਲੇਸ਼ਨ ਜਿਵੇਂ ਪਾਸ ਹੀ ਹੋ ਗਿਆ, ਉਹ ਦਿੱਲੀ ਦੇ ਵਿੱਚ ਜਲੰਧਰ ਪੁਲਿਸ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਵਾ ਸਕਦੇ ਨੇ। ਜੀ।
ਜੀ, ਇਸ ਮਸਲੇ ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਸ਼ੁਕਰੀਆ।